ਉਸ ਵਕਤ ਅਨਾਰ ਸਿੰਘ ਸੀਗਾ ਤੇ ਇਹਦੇ ਕੋਲ ਉਹ ਇੱਕ ਗੰਨਾ ਉਧਰੋਂ ਉਧਰੋਂ ਗੰਨ ਲੈ ਕੇ ਆਇਆ ਸੀ, ਜਿਹਨੂੰ ਡਰੈਗਨ ਗਨ ਕਹਿੰਦੇ ਸੀ। ਉਹਦੇ ਪਟਾ ਪੈਂਦਾ ਸੀਗਾ, ਵੱਡੀਆਂ ਗੋਲੀਆਂ ਐਮਐਮਜੀ ਵਾਲੀਆਂ ਉਹਦੇ ਕੋਲ ਉਹ ਸੀ। ਉਹਨੇ ਲੱਗਦੇ ਸਾਰ ਉਹਦਾ ਯਾਨੀ ਕਿ ਬਰਸਟ ਮਾਰ ਦਿੱਤਾ ਤੇ ਉਹਦੇ ਨਾਲ ਇਹਨਾਂ ਦੇ ਜਿਹੜੇ ਏਲੀਟ ਕਮਾਂਡੋਜ਼ ਦੇ ਕੁਝ ਬੰਦੇ ਮਰ ਗਏ। ਉਹਨਾਂ ਕੋਲ ਤਿੰਨ ਜਾਂ ਚਾਰ ਬੰਦੇ ਮਰ ਗਏ ਤੇ ਬਾਅਦ ਚ ਦੋ ਹੀ ਪਾਸੇ ਲੰਮੇ ਪੈ ਗਏ, ਗੋਲੀਆਂ ਚਲਾਉਂਦੇ ਰਹੇ ਕਾਫੀ ਚਿਰ ਤੇ ਸਿੰਘਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਦਾ ਨੁਕਸਾਨ ਹੋ ਗਿਆ। ਐਕਚੁਅਲ ਮੁਕਾਬਲਾ ਉਹਨਾਂ ਦਾ ਹੋਇਆ ਜਿੱਥੇ ਉਹਨਾਂ ਦਾ ਸਾਹਮਣੇ ਕੋਈ ਘੰਟਾ ਬਰਾਦ ਇੱਕ ਦੂਜੇ ਨਾਲ ਲੜਦੇ ਰਹੇ, ਨੁਕਸਾਨ ਉਹਨਾਂ ਦਾ ਹੋਇਆ ਤਾਂ ਇਹ ਆਰਾਮ ਨਾਲ ਨਿਕਲ ਕੇ ਚਲੇ ਗਏ। ਉਸ ਤੋਂ ਬਾਅਦ ਉਹ ਅਸਰ ਇਹ ਹੋਇਆ ਕਿ ਸੈਂਟਰ ਨੇ ਉਸੇ ਵਕਤ ਉਹ ਬੰਦੇ ਵਾਪਸ ਬੁਲਾ ਲਏ, ਉਸ ਤੋਂ ਬਾਅਦ ਉਹ ਪੰਜਾਬ 'ਚ ਨਹੀਂ ਆਏ। ਇਹ ਝੜਪ ਉਹਨਾਂ ਦੀ ਜਿਹੜੀ ਉਹਨਾਂ ਦੇ ਕਮਾਂਡੋ ਸੀ, ਸਾਡੇ ਜਿਹੜੇ ਇਹ ਜਿਨ੍ਹਾਂ ਨੂੰ ਕੋਈ ਟ੍ਰੇਨਿੰਗ ਨਹੀਂ ਸੀ, ਜਿਹੜੇ ਨੈਚੁਰਲ ਵਾਰੀਅਰ।